ਇੱਕ ਨੌਜਵਾਨ ਮਿਲਿਆ, ਕਹਿੰਦਾ ਬਾਈ ਸਾਡੇ 8-10 ਕਰੋੜ ਦਾ ਕਿੱਲਾ ਵੇਚਿਆ ਲੋਕਾਂ ਨੇ। ਜਿਨ੍ਹਾਂ ਨੇ ਵੇਚਿਆ ਪਤਾ ਕੀ ਕਰਦੇ ਆ ਹੁਣ? ਵੱਡੀਆਂ ਵੱਡੀਆਂ ਕੋਠੀਆਂ ਪਾ ਲੀਆਂ, ਖਰਚੇ ਵਧਾ ਲਏ, ਸ਼ੌਂਕ ਮਹਿੰਗੇ ਕਰ ਲਏ, ਸਾਰਾ ਉੱਡ ਗਿਆ। ਹੁਣ ਮੈਂ ਕਿਹਾ ਕੀ ਕਰਦੇ ਆ? ਕਹਿੰਦਾ ਕੈਮਰੇ ਲਵਾਏ ਆ, ਅੰਦਰ ਬੈਠੇ ਆ, ਜੇ ਮੰਗਤਾ ਆ ਜੇ ਨਾ ਕੋਈ ਅੰਦਰੋਂ ਹੀ ਦੇਖ ਲੈਂਦੇ, ਮੰਗਤਾ ਆ ਗਿਆ, ਬਾਹਰ ਨਹੀਂ ਨਿਕਲਦੇ। 10 ਰੁਪਏ ਹੈ ਨਹੀਂ ਮੰਗਤੇ ਨੂੰ ਦੇਣ ਵਾਲੇ ਨੂੰ। 10-10 ਕਰੋੜ ਦੇ ਕਿੱਲੇ ਵੇਚਣ ਵਾਲਿਆਂ ਦੇ ਹਾਲਾਤ ਨੇ। ਆ ਜਾਬਰੋ ਜੀਰਕਪੁਰ, ਖਰੜ, ਮੋਹਾਲੀ, 15-15 ਕਰੋੜ ਦੇ ਕਿੱਲੇ ਵੇਚੇ, 20-20 ਕਰੋੜ ਦੇ। ਅੱਜ ਸੜਕਾਂ ਤੇ ਖੜੇ ਆ, ਰੇਹੜੀਆਂ ਲਾਈ। ਉਹ ਬਾਪੂ ਦੀ ਆਈ ਸੀ ਨਾ ਵੀਡੀਓ, ਜਿਹੜਾ ਕਹਿੰਦਾ 1.5 ਕਰੋੜ ਦਾ ਕਿੱਲਾ ਵੇਚਦੇ, ਗੋਲ ਗੱਪੇ ਵੇਚਦਾ ਹੈ। ਆਪਣੀਆਂ ਬਣੀਆਂ ਜ਼ਮੀਨਾਂ ਦੇ ਉੱਤੇ ਬਣੇ ਮੌਲਾਂ ਦੇ ਵਿੱਚ ਚੌਕੀਦਾਰਾ ਕਰਦੇ ਆ, ਤਿੰਨ ਪਹੀਏ ਭੂੰਡ ਚਲਾਉਂਦੇ ਆ, ਰਿਕਸ਼ੇ ਚਲਾਉਂਦੇ ਆ, ਦਿਹਾੜੀਆਂ ਕਰਦੇ ਆ, 20-20 ਕਰੋੜ ਦੇ ਕਿੱਲੇ ਵੇਚਣ ਵਾਲੇ। ਪੈਸਾ, ਕਿਸੇ ਕਲਾਕਾਰ ਨੇ ਕਿਹਾ ਕਿ ਪੈਸਾ ਕਾਂ ਬਨੇਰੇ ਦਾ, ਕਦੇ ਐਸ ਬਨੇਰੇ ਕਦੇ ਔਸ ਬਨੇਰੇ, ਇਹ ਨਹੀਂ ਖੜਦਾ। ਮੰਨ ਲਓ 100 ਕਰੋੜ ਵੱਟ ਲਿਆ, ਬੈਂਕ 'ਚ ਧਰ ਦਿਓਗੇ, ਬੈਂਕ ਭੱਜ ਗਿਆ, ਕੀ ਕਰੋਗੇ? ਆ ਭੱਜ ਗਿਆ ਫਰੀਦਕੋਟ ਬੈਂਕ ਦਾ ਮੈਨੇਜਰ ਸਾਦਕ, 100 ਕਰੋੜ ਲੋਕਾਂ ਲੈ ਕੇ ਵਿੱਚ ਹੀ ਲਿਮਟਾਂ ਲੁਮਟਾਂ, ਲੋਨ ਲਾਨ, ਐਫਡੀਆਂ ਉਫਡੀਆਂ ਲੈ ਕੇ ਭੱਜ ਗਿਆ, ਤਾਂ ਤੁਰੇ ਫਿਰੋ ਮੈਨੇਜਰ ਦੇ ਮਗਰ ਭਾਲਦੇ। ਆ ਪਰਲ ਕੰਪਨੀ ਦਾ ਮਾਲਕ ਭੰਗੂ ਲੋਕਾਂ ਦੇ ਅਰਬਾਂ ਖਰਬਾਂ ਲੈ ਕੇ ਭੱਜ ਗਿਆ ਪੰਜਾਬ ਦਿਆਂ ਦੇ, ਜਿਹੜਾ ਕਹਿੰਦਾ ਮੈਂ ਚੌਗਣੇ ਪੈਸੇ ਕਰੂੰਗਾ। ਇਹ ਲਾਲਚ ਮਰਵਾਉਂਦਾ ਸਾਨੂੰ। ਭੰਗੂ ਫੜ ਲਿਆ, ਭੰਗੂ ਜੇਲ੍ਹ 'ਚ ਦਾ, ਭੰਗੂ ਜੇਲ੍ਹ 'ਚ ਮਰ ਗਿਆ। ਹੁਣ ਪੈਸੇ ਜਿਹਨੇ ਲੈਣੇ ਆ ਉਹ ਤਾਹਾਂ ਜਾਣਾ ਪਊ ਭੰਗੂ ਕੋਲੇ, ਫਿਰ ਊਂ ਤਾਂ ਮਿਲਣੇ ਹੀ ਨਹੀਂ ਸਾਨੂੰ ਤਾਂ ਯਾਰ ਮੋਹ। ਆ ਜਿਹੜੀ ਪੀੜ੍ਹੀ ਨਵੀਂ ਬੈਠੀ ਆ ਜਨਰੇਸ਼ਨ, ਇਹਨਾਂ ਨੂੰ ਤਾਂ ਐਂ ਹੀ ਨਹੀਂ ਪਤਾ ਵੱਟ ਕਿੱਥੇ ਆ ਸਾਡੀ, ਪਹੀ ਕਿਹੜੀ ਜਾਂਦੀ ਆ, ਖਾਲ ਕਿਹੜਾ ਹੈ, ਪਾਣੀ ਦੀ ਵਾਰੀ ਕਦੋਂ ਆ, ਕਿੰਨੇ ਮਿੰਟ ਕਿੱਲੇ ਦੇ ਆ, ਕਿਹੜਾ ਮੋਘਾ, ਕਿਹੜਾ ਖਾਲ ਹੈ, ਪਤਾ ਹੈ? ਇਹਦਾ ਪੁਰਾਣੇ ਸੀਗੇ ਜਿਨ੍ਹਾਂ ਅੰਦਰ ਦਰਦ ਸੀਗਾ। ਅੱਜ ਈਸੇਵਾਲ ਤੋਂ ਮੁੰਡਾ ਮੇਰੇ ਨਾਲ ਹੀ ਫਿਰਦਾ ਬਾਈ, ਕੈਨੇਡਾ ਤੋਂ ਆਇਆ ਹੈ। ਮੈਂ ਕਿਹਾ ਬਾਈ ਕਿਉਂ ਆ ਗਿਆ? ਕਹਿੰਦਾ ਬਾਈ ਮੇਰਾ ਪਿਓ ਖੁਦਕੁਸ਼ੀ ਕਰਨ ਲੱਗਿਆ ਸੀ। ਮੈਂ ਕਿਹਾ ਕਿਉਂ? ਕਹਿੰਦਾ ਮੇਰੇ ਪਿਓ ਨੂੰ ਜਦੋਂ ਪਤਾ ਲੱਗਿਆ ਵੀ ਸਾਰੇ ਬਾਹਰ ਆ ਗਏ, ਮੈਂ ਤਾਂ ਵਾਪਸ ਪੰਜਾਬ ਜਾਇਆ ਹੀ ਨਹੀਂ ਜਾਣਾ, ਮੈਂ ਤਾਂ ਮੁੜੇ ਹੀ ਨਹੀਂ ਜਾਣਾ, ਮੇਰੀ ਤਾਂ ਉੱਥੇ ਜ਼ਮੀਨ ਰਹਿ ਗਈ, ਮੇਰਾ ਘਰ ਰਹਿ ਗਿਆ। ਉਹਨੂੰ ਹੇਰਵਾ ਅੰਦਰ ਦਰਦ ਉੱਠਿਆ, ਆਪਣੀ ਜਨਮ ਭੋਏ ਦਾ, ਆਪਣੇ ਪਿੰਡਾਂ ਦਾ ਚੇਤਾ ਆਇਆ, ਉਹ ਝੱਲਿਆ ਨਹੀਂ ਗਿਆ, ਉਹ ਮੌਤ ਨੂੰ ਗਲ ਲਾਉਣ ਲੱਗ ਗਿਆ। ਇਹ ਹੁੰਦਾ ਦਰਦ, ਜਿਨ੍ਹਾਂ ਨੂੰ ਮੋਹ ਆਪਣੀ ਮਿੱਟੀ ਨਾਲ। ਅੱਜ 47 ਦੇ ਉਜੜੇ, ਜਿਹੜੇ ਇੱਥੋਂ ਉਜੜ ਕੇ ਲਹਿੰਦੇ ਪੰਜਾਬ ਚਲੇ ਗਏ, ਲਹਿੰਦਿਓਂ ਚੜ੍ਹਦੇ ਆ ਗਏ, ਅੱਜ ਉਹਨਾਂ ਬਾਪੂਆਂ ਦੀਆਂ ਵੀਡੀਓ ਸੁਣਿਆ ਕਰੋ, ਰੋਂਦੇ ਆ 100-100 ਸਾਲ ਦੇ ਹੋਏ ਕਿ ਮੇਰਾ ਫਲਾਨਾ ਪਿੰਡ ਸੀ, ਫਲਾਨੀ ਤਹਿਸੀਲ ਸੀ, ਫਲਾਨਾ ਜ਼ਿਲ੍ਹਾ ਸੀ, ਫਲਾਨੇ ਫਲਾਨੇ ਮੇਰੇ ਆੜੀ ਸੀ, ਅਸੀਂ ਇਕੱਠੇ ਮਾਲ ਚਾਰਦੇ, ਪਸ਼ੂ ਚਾਰਦੇ ਹੁੰਦੇ ਸੀ, ਡੰਗਰ ਚਾਰਦੇ ਸੀ, ਇਕੱਠੇ ਖੇਤੀ ਕਰਦੇ ਸੀ। ਉਹ ਅੰਦਰ ਦਰਦ ਹੁੰਦਾ। ਬਾਬੂ ਰਜਬ ਅਲੀ ਸਾਹੋਕੇ ਵਾਲਾ, ਬਹੁਤ ਉੱਚ ਕੋਟੀ ਦਾ ਸਾਹਿਤਕਾਰ ਹੋਇਆ, ਰਚਨਾਕਾਰ ਹੋਇਆ। 47 ਤੋਂ ਬਾਅਦ ਜਦੋਂ ਉੱਜੜ ਗਿਆ ਵਿਚਾਰਾ, ਇੱਥੋਂ ਪਾਕਿਸਤਾਨ ਚਲਿਆ ਗਿਆ, ਪਿੰਡ ਸਾਹੋਕੇ ਆਇਆ। ਉਦੋਂ ਬਾਅਦ ਕਾਫੀ ਸਮਾਂ ਬਾਅਦ ਬੜਾ ਰੋਇਆ, ਬੜਾ ਕਲਪਿਆ, ਪਿੱਟਿਆ, ਮਿੰਨਤਾਂ ਕੀਤੀਆਂ, ਪਿੰਡ ਵਾਲਿਆਂ ਦੇ ਪੈਰੀਂ ਲਟਿਆ, ਕਹਿੰਦਾ ਮੈਨੂੰ ਇੱਥੇ ਰੱਖ ਲਓ, ਇਹ ਮੇਰੀ ਮਾਂ ਦੀ ਧਰਤੀ ਹੈ, ਮੇਰੇ ਪਿਓ ਦੀ ਧਰਤੀ ਹੈ, ਮੇਰੀ ਮਾਂ ਧਰਤੀ ਹੈ, ਮੇਰੀ ਜਨਮ ਧਰਤੀ ਹੈ, ਮੈਂ ਜਾਣਾ ਨਹੀਂ ਚਾਹੁੰਦਾ। ਪਰ ਕਿਸੇ ਨੇ ਰੱਖਿਆ ਨਹੀਂ ਬਾਈ, ਉਹਨੂੰ ਜਾਣਾ ਪੈ ਗਿਆ। ਰੋਂਦਾ ਕਲਪਦਾ ਉਹ ਦਰਦ, ਉਹ ਦੁੱਖ ਲੈ ਕੇ ਆਪਣੇ ਅੰਦਰ ਚਲਿਆ ਗਿਆ ਤੇ ਉੱਧਰ ਜਾ ਕੇ ਮਰ ਗਿਆ। ਕੀ ਸਮਝਣਗੇ ਸਾਡੀ ਜਵਾਨੀ ਇਹ ਦਰਦ ਨੂੰ ਯਾਰ? ਸਾਡੇ ਤਾਂ ਕਹਿ ਦਿੰਦੇ ਆ 5 ਕਰੋੜ ਦਾ ਹੋ ਗਿਆ, 10 ਦਾ ਹੋ ਗਿਆ, ਵੇਚ ਦੇ ਬਾਪੂ, ਕੋਠੀ ਪਾਵਾਂਗੇ, ਗੱਡੀ ਲਿਆਵਾਂਗੇ। ਆ ਐਲੀ ਵਾਲਾ ਚੈਨਾ ਮੇਰਾ ਮਿੱਤਰ ਹੈ, ਉਹ ਕਹਿੰਦਾ ਅੱਜ ਕੱਲ੍ਹ ਕਿਸੇ ਮੁੰਡੇ ਨੂੰ ਫੋਨ ਕਰੀਦਾ ਵੀ ਆ ਜਾ ਯਾਰ, ਆਥਣੇ ਇਕੱਠੇ ਖਾਣੇ ਪੀਣੇ ਆ। ਉਹ ਇਹ ਨਹੀਂ ਕਹਿੰਦਾ ਵੀ ਮੋਟਰ ਤੇ ਬਹਿੰਦੇ ਆ, ਚਲੋ ਉੱਥੇ ਖਾਣੇ ਪੀਣੇ ਆ। ਉਹ ਕਹਿੰਦਾ ਬਰਿਸਤਾ ਤੇ ਬਹਿੰਦੇ ਆ, ਫਲਾਨੇ KFC ਤੇ ਬਹਿੰਦੇ ਆ, ਫਲਾਨੇ ਹੋਟਲ ਚੱਲਦੇ ਆ। ਇਹ ਤਾਂ ਨਾ ਲਾ ਬਾਈ, ਇਹ ਖੜਕੇ ਹੀ ਕਰੂ, ਨਹੀਂ ਇਹਦੀ ਲੋੜ ਨਹੀਂ ਆਪਾਂ। ਤਾਂ ਯਾਨੀ ਵੀ ਸਾਡੇ ਸ਼ੌਂਕ ਮਹਿੰਗੇ ਹੋ ਗਏ ਤੇ ਧਰਤੀ ਨਾਲ ਮੋਹ ਨਹੀਂ ਰਿਹਾ। ਜਿਹੜੇ ਬਾਹਰ ਨੂੰ ਕਿੰਨੇ ਗਏ ਆ, ਨਰੰਗਵਾਲ ਤੋਂ ਬਾਹਰਲੇ ਮੁਲਕ ਨੂੰ ਕਿੰਨੇ ਗਏ ਆ? ਹੈਂ? ਮੁੜਨਗੇ? ਮੁੜਦੇ ਨਹੀਂ। ਇੱਥੇ ਉਹਨਾਂ ਦੀ ਵੀ ਸੁਣ ਲਓ ਫਿਰ ਬਾਹਰਲਿਆਂ ਦੀ। ਆ ਉਹਨਾਂ ਦੇ ਜਵਾਕ ਜੇ ਆਉਂਦੇ ਆ, ਕਈ ਵਾਰੀ ਮਿਲਾਉਣ ਲਈ ਆਉਂਦੇ ਆ ਮੈਨੂੰ, ਬਾਈ ਸਾਡੇ ਜਵਾਕ ਤੇਰੀਆਂ ਬਹੁਤ ਵੀਡੀਓ ਸੁਣਦੇ ਆ। ਉਹ ਜਵਾਕ ਜਿਵੇਂ ਉਹ ਨਹੀਂ ਬਲੈਲਰ ਕੁੱਕੜ ਜੇ ਹੁੰਦੇ, ਉਹੇ ਜਿਹੇ ਆ। ਉਹ ਪੰਜਾਬੀ ਵੀ ਮੈਂ ਖਾਣਾ ਮੰਗਦਾ, ਮੈਂ ਜਾਣਾ ਮੰਗਦਾ, ਮੈਂ ਪੀਣਾ ਮੰਗਦਾ। ਮੈਂ ਕਿਹਾ ਮੰਗਦਾ ਕੀ ਹੁੰਦਾ ਏ? Punjabi ਦਾ ਵੀ ਨਾਸ ਮਾਰੀ ਜਾਂਦੇ ਆ। ਕਈ ਬਜ਼ੁਰਗ ਆ ਜਾਂਦੇ ਆ, 70-80 ਸਾਲ ਦੇ ਬੁੜੇ ਹੋਏ ਪਏ ਆ ਵਿਚਾਰੇ, ਰੋਣ ਲੱਗ ਜਾਂਦੇ ਆ। ਮੈਂ ਕੀ ਗੱਲ ਬਾਬਾ, ਘਾਟਾ ਘੂਟਾ ਪੈ ਗਿਆ ਬਾਹਰ? ਕਹਿੰਦੇ ਨਾ ਸ਼ੇਰਾ, ਘਾਟਾ ਤਾਂ ਕੋਈ ਨਹੀਂ ਬਾਹਰ, ਮਿਲੀਅਨ ਬਿਲੀਅਨੇਅਰ ਬੰਦੇ ਆ, ਸ਼ਿੱਪਾਂ ਨੇ, ਘਰ ਆ, ਟਰਾਂਸਪੋਰਟਾਂ ਆ। ਮੈਂ ਫਿਰ ਰੋਨੇ ਕਾਹਤੋਂ ਆ? ਕਹਿੰਦਾ ਮੁੰਡਾ ਕਿਸੇ ਗੋਰੀ ਨਾਲ ਵਿਆਹ ਕਰਾ ਕੇ 1000 ਮੀਲ ਦੂਰ ਰਹਿਣ ਲੱਗ ਗਿਆ, ਕੁੜੀ ਕਿਸੇ ਕਾਲੇ ਨਾਲ ਵਿਆਹ ਕਰਾ ਕੇ 2000 ਮੀਲ ਦੂਰ ਰਹਿਣ ਲੱਗ ਗਈ। ਮੈਂ ਦੇਖ ਲਿਆ ਪੰਜੀ ਦਾ ਭੌਣ। ਜਿਉਂ ਲੱਗੇ ਕਮਲਿਆਂ ਨੂੰ ਸ਼ਿਫਟਾਂ ਲਾਉਣ, ਦਿਨ ਰਾਤ ਕਮਲੇ ਹੋ ਗਏ ਮੀਆਂ ਬੀਬੀ ਜਾ ਕੇ, ਡਾਲਰ ਕਮਾ ਲਓ, ਡਾਲਰ ਕਮਾ ਲਓ, ਦੇ ਤੇਰੇ ਦੀ ਲੈ ਤੇਰੇ ਦੀ। ਜਵਾਕ ਕਦੇ ਸਾਂਭੇ ਹੀ ਨਹੀਂ, ਜਵਾਕਾਂ ਨੂੰ ਪੰਜਾਬ ਨਾਲ ਜੋੜੇ ਨਹੀਂ, ਉਹਨਾਂ ਨੂੰ ਕੀ ਪਤਾ ਕਾਲਿਆਂ ਗੋਰਿਆਂ ਦੀ ਜ਼ਿੰਦਗੀ ਦਾ। ਮੈਂ ਕਿਹਾ ਹੁਣ ਰੋਨੇ ਆ? ਕਹਿੰਦੇ ਹਾਂ। ਇੱਕ ਗੱਲ ਚੇਤੇ ਰੱਖਿਓ, ਬਾਹਰ ਗਏ ਬੰਦਿਆਂ ਦੀ ਤੀਜੀ ਪੀੜ੍ਹੀ ਜਿਹੜੀ ਉੱਥੇ ਜੰਮੂਗੀ, ਉਹਨਾਂ ਕੋਲ ਨਾ ਬੋਲੀ ਰਹਿਣੀ ਆ, ਨਾ ਇਤਿਹਾਸ ਰਹਿਣਾ, ਨਾ ਵਿਰਾਸਤ ਰਹਿਣੀ ਆ, ਨਾ ਸੱਭਿਆਚਾਰ, ਨਾ ਪਹਿਰਾਵਾ, ਨਾ ਪਛਾਣ, ਸਭ ਕੁਝ ਖਤਮ ਹੋ ਜਾਣਾ। ਉੱਥੋਂ ਜੀ ਉਹਨਾਂ ਨੇ ਰਚ ਮਿਚ ਜਾਣਾ। ਤੇ ਮੈਨੂੰ ਗੱਲ ਦਾ ਜਵਾਬ ਦਿਓ ਬਾਈ, ਗੁਰੂ ਗੋਬਿੰਦ ਸਿੰਘ ਨੇ ਜੰਗਾਂ ਲੜੀਆਂ ਨੇ, ਕਿਹੜੀ ਗੱਲ ਦੀ ਖਾਤਰ?
ਪਛਾਣ ਖਾਤਰ। ਉਹ ਕਹਿੰਦੇ ਸੀਗੇ ਆਪਣਾ ਪਛਾਣ ਛੱਡ ਦਿਓ, ਆਪਣੀ ਵਿਚਾਰਧਾਰਾ ਛੱਡ ਦਿਓ, ਆਪਣੀ ਸੋਚ ਛੱਡ ਦਿਓ, ਸਾਡੇ 'ਚ ਮਿਲ ਜਾਓ। ਗੁਰੂਆਂ ਨੇ ਕਿਹਾ ਸਾਡੀ ਸੋਚ ਵੱਖਰੀ, ਵਿਚਾਰਧਾਰਾ ਵੱਖਰੀ, ਸਾਡੇ ਸਿਧਾਂਤ ਅਸੂਲ ਵੱਖਰੇ, ਸਾਡੀ ਪਛਾਣ ਵੱਖਰੀ। ਇਹਨੂੰ ਜਿਉਂਦੇ ਰੱਖਣ ਲਈ ਅਸੀਂ ਕੁਰਬਾਨੀਆਂ ਦੇਣ ਨੂੰ ਤਿਆਰ ਹਾਂ, ਜੰਗਾਂ ਲੜਨ ਨੂੰ ਤਿਆਰ ਹਾਂ, ਪਰਿਵਾਰ ਕੁਰਬਾਨ ਕਰਨ ਨੂੰ ਤਿਆਰ ਹਾਂ। ਕਰਕੇ ਦਿਖਾਇਆ, ਜੰਗਾਂ ਲੜੀਆਂ ਪਰ ਆਪਣੀ ਪਛਾਣ ਨਹੀਂ ਛੱਡੀ। ਅੱਜ ਡਾਲਰਾਂ ਪਿੱਛੇ ਆਪਣੀ ਪਛਾਣ ਛੱਡ ਰਹੇ ਹਾਂ। ਫਿਰ ਅਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤ ਹਾਂ। ਕੁਦਰਤ ਦਾ ਇੱਕ ਨਿਯਮ ਹੈ, ਅਸੂਲ ਹੈ ਕੁਦਰਤ ਦਾ। ਤੁਸੀਂ ਆਪਣੇ ਘਰ ਨੂੰ ਖਾਲੀ ਕਰ ਦਿਓਗੇ ਤਾਂ 4-5 ਸਾਲ ਬਾਅਦ ਉੱਥੇ ਘਾਹ ਫੂਸ ਝਾੜ ਬੂਟ ਉੱਗੇ ਆਉਣੇ ਆ। ਇਹ ਕੁਦਰਤ ਦਾ ਨਿਯਮ ਹੈ। ਜਿਹੜੀ ਚੀਜ਼ ਨੂੰ ਖਾਲੀ ਕਰਾਂਗੇ ਕੁਦਰਤ ਉਹਨੂੰ ਭਰ ਦਿੰਦੀ ਹੈ। ਜਦੋਂ ਧਰਤੀ ਨੂੰ ਖਾਲੀ ਕਰਕੇ ਜਾਓਗੇ, ਇਹ ਕਿਸੇ ਨਾ ਕਿਸੇ ਨੇ ਤਾਂ ਭਰਨੀ ਹੈ ਬਾਈ। ਉਹ ਆ ਕੇ ਪ੍ਰਵਾਸੀ ਭਰ ਰਹੇ ਆ। 10 ਲੱਖ ਵੋਟ ਪ੍ਰਵਾਸੀਆਂ ਦੀ ਤੁਹਾਡੇ ਲੁਧਿਆਣੇ 'ਚ ਬਣੀ ਪਈ ਹੈ। ਆਉਣ ਵਾਲੇ ਸਮੇਂ ਸਾਡੀ ਗਿਣਤੀ ਘੱਟ, ਉਹਨਾਂ ਦੀ ਵੱਧ। ਸਰਪੰਚ ਉਹਨਾਂ ਦੇ, ਐਮਐਲਏ ਐਮਪੀ ਉਹਨਾਂ ਦੇ, ਮੰਤਰੀ ਮੁੱਖ ਮੰਤਰੀ ਉਹਨਾਂ ਦੇ। ਇਹਦਾ ਜ਼ਿੰਮੇਵਾਰ ਕੌਣ ਆ ਬਈ? ਆ ਮੈਂ ਦਾਖੇ ਪਿੰਡ ਗਿਆ, ਉਹ ਕਹਿੰਦੇ ਬਾਈ ਸਾਡੇ ਇੱਕ ਬਸਤੀ ਪੂਰੀ ਪ੍ਰਵਾਸੀਆਂ ਦੀ ਬਣ ਗਈ। ਪਿੰਡਾਂ ਦੇ ਚੌਧਰੀਆਂ ਨੇ, ਪਿੰਡਾਂ ਦੇ ਸਰਪੰਚਾਂ ਮੈਂਬਰਾਂ ਨੇ ਵੋਟਾਂ ਲੈਣ ਦੇ ਮਾਰੇ ਨੇ ਵੋਟਾਂ ਬਣਾਤੀਆਂ। ਆ ਰਾਜਗੜ੍ਹ ਪਿੰਡ ਗਿਆ ਮੈਂ, ਸਾਹਨੇ ਦੇ ਕੋਲੇ 600 ਵੋਟ ਆ, ਛੋਟਾ ਜਿਹਾ ਪਿੰਡ ਹੈ, 25,000 ਪ੍ਰਵਾਸੀ ਬੈਠਾ ਹੈ। ਕੋਈ ਕੈਨੇਡਾ ਗਿਆ ਪਰਿਵਾਰ ਪਿੰਡ ਦਾ, ਕੋਈ ਅਮਰੀਕਾ, ਕੋਈ ਇੰਗਲੈਂਡ, ਕੋਈ ਆਸਟ੍ਰੇਲੀਆ। ਘਰਾਂ 'ਚ ਕਮਰੇ ਪਾਤੇ, 10-10 ਬੰਦੇ ਇੱਕ ਕਮਰੇ 'ਚ ਵਾੜਤੇ। ਫਿਰ ਕੰਡੇ ਤਾਂ ਆਪਾਂ ਬੀਜੀ ਜਾਂਦੇ ਆ। ਅਸੀਂ ਕਿਸੇ ਬੰਦੇ ਦੇ ਖਿਲਾਫ ਨਹੀਂ, ਕੋਈ ਮਰਜ਼ੀ ਇੱਥੇ ਆਵੇ, ਜੀ ਸਦਕੇ ਆਵੇ, ਕੰਮ ਕਰੇ, ਜੀ ਸਦਕੇ ਕਰੇ। ਸਾਡੇ ਬੰਦੇ ਬਾਹਰਲੇ ਸੂਬਿਆਂ 'ਚ ਜਾਂਦੇ ਆ, ਬਾਹਰਲੇ ਦੇਸ਼ਾਂ 'ਚ ਵੀ ਜਾਂਦੇ ਆ। ਹਿਮਾਚਲ ਦੇ ਵਿੱਚ 1972 ਚ ਕਾਨੂੰਨ ਬਣਿਆ, ਤੁਸੀਂ ਨਾ ਜ਼ਮੀਨ ਲੈ ਸਕਦੇ ਹੋ, ਨਾ ਵੋਟ ਬਣਾ ਸਕਦੇ ਹੋ, ਨਾ ਨੌਕਰੀ ਲੈ ਸਕਦੇ ਹੋ। 1972 ਚ ਕਾਨੂੰਨ ਬਣਿਆ ਰਾਜਸਥਾਨ 'ਚ, ਅਸਾਮ 'ਚ ਕਾਨੂੰਨ ਬਣਿਆ ਹੋਇਆ ਹੈ। ਆ ਪਿੱਛੇ ਯੂਟੀ ਬਣਾਈ ਹੈ ਲਦਾਖ, ਲਦਾਖ ਸੈਂਟਰ ਨੇ ਯੂਟੀ ਬਣਾਤਾ। ਸੈਂਟਰ ਨੇ ਉੱਥੇ ਨੀਤੀ ਲਾਗੂ ਕਰਤੀ ਵੀ ਲਦਾਖ ਦਾ ਡੋਮਿਸਾਈਲ ਹੀ ਇੱਥੇ ਨੌਕਰੀ ਲਊਗਾ। ਤੇਜਸਵੀ ਯਾਦਵ, ਲਾਲੂ ਯਾਦਵ ਦਾ ਮੁੰਡਾ, ਆਰਜੇਡੀ ਪਾਰਟੀ ਵਾਲਾ, ਬਿਹਾਰ ਦੀਆਂ ਚੋਣਾਂ 'ਚ ਐਲਾਨ ਕਰ ਚੁੱਕਿਆ ਹੈ ਵੀ ਜਦੋਂ ਮੇਰੀ ਸਰਕਾਰ ਆ ਗਈ ਤਾਂ ਮੈਂ ਕਾਨੂੰਨ ਬਣਾਉਂਗਾ, ਬਿਹਾਰ ਦਾ ਡੋਮਿਸਾਈਲ ਹੀ ਇੱਥੇ ਨੌਕਰੀ ਕਰੂਗਾ। ਤੇ ਪੰਜਾਬ 'ਚ ਕੀ ਹੋ ਰਿਹਾ? ਪਿਛਲੇ ਹਫ਼ਤੇ ਸਰਕਾਰ ਨੇ ਪੰਜ ਪੋਸਟਾਂ ਕੱਢੀਆਂ ਪਸ਼ੂ ਪਾਲਣ ਵਿਭਾਗ ਦੇ ਵਿੱਚ। ਵੈਟਰਨਰੀ ਇੰਸਪੈਕਟਰ ਰੱਖਿਆ ਇੱਕ ਹਿਸਾਰ ਦਾ ਹਰਿਆਣੇ ਦਾ, ਇੱਕ ਸਰਸੇ ਦਾ ਹਰਿਆਣੇ ਦਾ, ਤੀਜਾ ਫਤਿਹਪੁਰ ਦਾ ਯੂਪੀ ਦਾ, ਚੌਥਾ ਰਾਜਸਥਾਨ ਦਾ, ਪੰਜਵਾਂ ਇੱਕ ਮੁੰਡਾ ਸਾਡਾ ਫਾਜ਼ਿਲਕਾ ਦਾ। ਪੰਜਾਂ ਚੋਂ ਚਾਰ ਕਿੱਥੋਂ ਦੇ ਆ?
ਬਾਹਰਲੇ ਆ। ਇਦੂੰ ਵੀ ਅੱਗੇ ਸਾਡਾ ਬੇੜਾ ਗਰਕ ਹੋ ਰਿਹਾ, ਕਿੱਥੇ ਹੋ ਰਿਹਾ ਉਹ ਵੀ ਦੇਖ ਲਓ। ਆਲਮਗੀਰ ਕਿੰਨਾ ਦੂਰ ਆ ਇੱਥੋਂ? ਹੈ? ਗੁਰੂ ਘਰ ਇਤਿਹਾਸੀ ਹੈ, ਸ਼੍ਰੋਮਣੀ ਕਮੇਟੀ ਅਧੀਨ ਹੈ। ਕੱਲ ਇਸ ਇਲਾਕੇ ਦੇ ਕਿਸੇ ਬੰਦੇ ਨੇ ਮੈਨੂੰ ਆਹ ਲਿਸਟ ਦਿੱਤੀ ਹੈ, ਸ਼੍ਰੋਮਣੀ ਕਮੇਟੀ ਨੇ ਬੰਦੇ ਰੱਖੇ ਆ ਉੱਥੇ, ਅਖਲੇਸ਼, ਵਿਪਨ ਕੁਮਾਰ, ਕਸ਼ੱਲਿਆ ਰਾਣੀ, ਰੋਬਨ ਕੁਮਾਰ, ਰੋਹਿਤ ਕੁਮਾਰ। ਸ਼੍ਰੋਮਣੀ ਕਮੇਟੀ ਨੇ ਪੰਜ ਬੰਦੇ ਰੱਖੇ ਆ ਪੱਕੇ। ਇਹ ਬੰਦੇ ਕੌਣ ਆ? ਅਸੀਂ ਕਲਪਦੇ ਆ, ਸਾਨੂੰ ਇਹ ਜੀ ਵਿਰੋਧੀ ਗੱਲਾਂ ਕਰਦੇ ਨੇ, ਇਹ ਨਫ਼ਰਤ ਫੈਲਾਉਂਦੇ ਨੇ। ਯਾਰ, ਸਾਡੇ ਬੰਦਿਆਂ ਨੂੰ ਕੋਈ ਨੌਕਰੀ ਨਹੀਂ, ਸਾਡੇ ਮੁੰਡੇ ਬੇਰੁਜ਼ਗਾਰ ਹੋ ਗਏ, ਕੋਈ ਨਸ਼ਿਆਂ ਦੇ ਰਾਹ ਪੈ ਗਿਆ, ਕੋਈ ਗੈਂਗਵਾਰ ਦੇ ਰਾਹ ਪੈ ਗਏ, ਪੁਲਿਸ ਮਾਰੀ ਜਾਂਦੀ ਹੈ ਝੂਠੇ ਮੁਕਾਬਲਿਆਂ 'ਚ, ਕੋਈ ਬਾਹਰ ਨੂੰ ਭੱਜ ਗਿਆ। ਮੇਰੇ 16 ਪਰਚੇ ਦਰਜ ਹੈ ਅੱਜ ਵੀ। ਕਾਹਦੇ? ਆ ਬੋਰਡਾਂ ਦੇ ਰੰਗ ਮਾਰਤੇ ਸੀ ਮੈਂ ਪੰਜਾਬੀ ਨੂੰ ਲੈ ਕੇ। ਜੇਲ੍ਹ ਵੀ ਜਾਣਾ ਪਿਆ, ਜੇਲ੍ਹ ਵੀ ਕੱਟ ਕੇ ਆਇਆ। ਪੰਜਾਬੀ ਮੇਰੀ ਇਕੱਲੇ ਦੀ ਬੋਲੀ ਆ? ਬਾਂਹ ਖੜੀ ਕਰੋ ਪਿੰਡ ਨਰੰਗਵਾਲ ਦੇ ਵਿੱਚੋਂ ਕੋਈ ਬੰਦਾ ਵੀ ਮੈਂ ਸਕੂਲ 'ਚ ਜਾ ਕੇ ਪਤਾ ਕਰਦਾ ਵੀ ਮੇਰੇ ਜਵਾਕ ਨੂੰ ਏਕਾ ਦੂਆ 100 ਤੱਕ ਆਉਂਦਾ ਪੰਜਾਬੀ 'ਚ, ਪਹਾੜੇ ਇੱਕ ਦੂਣੀ ਦੋ ਦੂਣੀ ਚਾਰ ਆਉਂਦੀ ਹੈ, ਇਤਿਹਾਸ ਕਿਹੜਾ ਪੜ੍ਹਾਉਂਦੇ ਹੋ, ਪੰਜਾਬੀ ਬੋਲਣ ਤੇ ਜੁਰਮਾਨਾ ਤਾਂ ਨਹੀਂ ਕਰਦੇ, ਕੋਈ ਬੋਲ ਪਾਬੰਦੀ ਤਾਂ ਨਹੀਂ ਹੈਗੀ, ਦੱਸੋ ਕੋਈ ਪਤਾ ਕਰਦਾ? ਕੋਈ ਵੀ ਨਹੀਂ ਜਾਂਦਾ। ਮੈਂ ਲੁਧਿਆਣੇ ਵਗ ਗਿਆ, ਕੋਈ ਮੇਰਾ ਮਿੱਤਰ ਬੈਲਜੀਅਮ ਤੋਂ ਆਇਆ ਸੀ, ਉਹਨੂੰ ਮਿਲਣ। ਉੱਥੇ ਚਾਹ ਪੀ ਜਾਂਦੇ ਸੀ, ਕੁੜੀ ਆ ਗਈ ਗਵਾਂਢੀਆਂ ਦੀ, ਖੇਡਦੀ ਖੇਡਦੀ 7-8 ਸਾਲ ਦੀ, ਹਿੰਦੀ 'ਚ ਬੋਲੇ। ਮੈਂ ਯਾਰ ਕੁੜੀ, ਕਹਿੰਦੇ ਬਾਈ ਗਵਾਂਢੀਆਂ ਦੀ ਹੈ। ਮੈਂ ਕਿਹਾ ਹਿੰਦੀ ਕਿਉਂ ਬੋਲਦੀ ਹੈ, ਕੋਈ ਪੰਜਾਬੀ ਪਰਿਵਾਰ ਹੀ ਹੈ ਆਪਣੇ? ਕਹਿੰਦੇ ਹਾਂ ਪੰਜਾਬੀ ਪਰਿਵਾਰ ਹੈ, ਗੁਰਸਿੱਖ ਪਰਿਵਾਰ ਹੈ। ਮੈਂ ਕੁੜੀ ਦੀ ਉਂਗਲ ਫੜੀ ਵਗ ਗਿਆ, ਦਰਵਾਜ਼ਾ ਖੜਕਾਇਆ, ਬਜ਼ੁਰਗ ਨਿਕਲਿਆ, ਗੁਰਸਿੱਖ ਬੰਦਾ, ਮੈਂ ਫਤਿਹ ਬੁਲਾਈ। ਮੈਂ ਬਾਪੂ ਪੋਤੀ ਅਕਾ ਬੱਚੀ? ਕਹਿੰਦਾ ਮੇਰੀ ਪੋਤੀ ਹੈ। ਮੈਂ ਕਿਹਾ ਇਹ ਕਿੱਥੇ ਪੜ੍ਹਦੀ? ਕਹਿੰਦਾ ਗੁਰੂ ਨਾਨਕ ਪਬਲਿਕ ਸਕੂਲ 'ਚ। ਐਨੇ ਨੂੰ ਅੰਦਰੋਂ ਦਰਵਾਜ਼ਾ ਖੁੱਲਿਆ ਕਮਰੇ ਦਾ, ਉਹਦੀ ਮਾਂ ਨਿਕਲੀ। ਕਹਿੰਦਾ ਸ਼ੇਰਾ, ਇਹ ਕੁੜੀ ਦੀ ਮਾਂ ਹੈ, ਐਮਏ ਪੰਜਾਬੀ ਹੈ। ਕੁੜੀ ਦੀ ਮਾਂ ਐਮਏ ਪੰਜਾਬੀ, ਕੁੜੀ ਪੜ੍ਹਦੀ ਹੈ ਗੁਰੂ ਨਾਨਕ ਪਬਲਿਕ ਸਕੂਲ 'ਚ, ਗੁਰਸਿੱਖ ਪਰਿਵਾਰ ਹੈ ਤੇ ਕੁੜੀ ਹਿੰਦੀ ਬੋਲਦੀ ਹੈ। ਮੈਂ ਨਹੀਂ ਕਹਿੰਦਾ ਹਿੰਦੀ ਮਾੜੀ ਹੈ, ਮੈਂ ਨਹੀਂ ਕਹਿੰਦਾ ਅੰਗਰੇਜ਼ੀ ਮਾੜੀ ਹੈ, ਮੈਂ ਨਹੀਂ ਕਹਿੰਦਾ ਕੋਈ ਸਕੂਲ ਮਾੜਾ ਹੈ। ਹਿੰਦੀ, ਅੰਗਰੇਜ਼ੀ, ਅਰਬੀ, ਉਰਦੂ ਜਿਹੜੀ ਮਰਜ਼ੀ ਪੜ੍ਹੋ, ਜਿੱਥੇ ਮਰਜ਼ੀ ਪੜ੍ਹੋ, ਗੱਲ ਆਪਣੀ ਮਾਂ ਬੋਲੀ ਨੂੰ ਭੁੱਲ ਕੇ ਜਿਉਂਦੇ ਕਿੱਥੇ ਰਹੋਗੇ? ਆ ਮਰਾਠੇ ਦੇਖੋ ਲੜਦੇ, ਬਾਲ ਠਾਕਰੇ ਦਾ ਮੁੰਡਾ ਊਧਵ ਠਾਕਰੇ, ਰਾਜ ਠਾਕਰੇ ਦਾ ਭਤੀਜਾ, ਲੜਦੇ ਕਿ ਨਹੀਂ ਲੜਦੇ? ਕੀ ਕਹਿੰਦੇ ਆ ਮਰਾਠੇ? ਜੇ ਮਹਾਰਾਸ਼ਟਰ 'ਚ ਰਹਿਣਾ ਮਰਾਠੀ ਬੋਲਣੀ ਪਊ। ਆ ਦੱਖਣੀ ਲੋਕ ਦੇਖੋ ਲੜਦੇ, ਕੇਰਲਾ ਵਾਲੇ, ਕਰਨਾਟਕਾ, ਆਂਧਰਾ, ਤੇਲੰਗਾਨਾ, ਤਾਮਿਲਨਾਡੂ। ਆ ਬੰਗਾਲੀ ਦੇਖੋ ਲੜਦੇ, ਬੰਗਲਾਦੇਸ਼ ਵਾਲੇ, ਆਪਣੇ ਬੰਗਾਲ ਵਾਲੇ, ਪੱਛਮੀ ਬੰਗਾਲ ਵਾਲੇ। ਅਸੀਂ ਬੰਗਾਲ ਤੋਂ ਲੈ ਕੇ ਸਾਰਾ ਦੱਖਣ ਘੁੰਮੇ ਆ, ਉਹਨਾਂ ਲੋਕਾਂ ਨੂੰ ਜਾਣਨ ਗਏ ਸੀ ਵੀ ਲੋਕ ਕਿਹੋ ਜਿਹੇ ਆ। ਉਹ ਲੋਕ ਆਪਣੀ ਬੋਲੀ ਨੂੰ ਆਪਣੀ ਜਾਨ ਤੋਂ ਜ਼ਿਆਦਾ ਪਿਆਰ ਕਰਦੇ ਆ। ਪਤਾ ਵੀ ਜੇ ਬੋਲੀ ਮਰ ਗਈ ਤਾਂ ਸੱਭਿਅਤਾ ਮਰ ਗਈ, ਨਾਮੋ ਨਿਸ਼ਾਨ ਖਤਮ ਹੋ ਜਾਣਾ। ਸਾਡੇ ਪਰਵਾਹ ਹੀ ਕੋਈ ਨਹੀਂ।
ਕਿਸੇ ਵਿਦਵਾਨ ਨੇ ਕਿਹਾ ਵੀ ਜੇ ਤੁਸੀਂ 1 ਸਾਲ ਦੀ ਯੋਜਨਾ ਬਣਾਉਂਦੇ ਹੋ ਤਾਂ ਫਸਲਾਂ ਬੀਜੋ, ਵੱਢ ਲਓਗੇ ਸਾਲ ਬਾਅਦ। 10 ਸਾਲ ਦੀ ਯੋਜਨਾ ਬਣਾਉਂਦੇ ਹੋ, ਰੁੱਖ ਲਾਓ, ਫਲ ਖਾਓਗੇ, ਛਾਂ ਲਾਓਗੇ। ਹਜ਼ਾਰਾਂ ਸਾਲਾਂ ਦੀ ਯੋਜਨਾ ਬਣਾਉਂਦੇ ਹੋ, ਨਸਲਾਂ ਤਿਆਰ ਕਰੋ, ਨਸਲਾਂ। ਪਰ ਨਹੀਂ, ਸਾਡੀਆਂ ਜਿੱਥੇ ਨਸਲਾਂ ਤਿਆਰ ਹੋ ਰਹੀਆਂ ਸਕੂਲਾਂ 'ਚ, ਉੱਥੇ ਕੋਈ ਜਾਂਦਾ ਹੀ ਨਹੀਂ। ਆ ਕੋਈ ਲੀਡਰ ਫੋਨ ਕਰਦੇ ਵੀ ਆ ਜਾਓ, ਰੈਲੀ ਆ ਜੀ, ਸਾਰੇ ਭਰ ਕੇ ਗੱਡੀਆਂ, ਟਰੈਕਟਰ, ਟਰਾਲੀਆਂ ਲੈ ਤਰੇ ਤੇ ਉੱਥੋਂ ਦੀ ਹੋ ਜਾਂਦੇ ਆ।
ਸਾਡੇ ਤਾਂ ਬਾਈ ਲੰਗਰ ਲਾਉਣ ਜੋਗੇ ਰਹਿ ਗਏ। ਦੀਪ ਸਿੱਧੂ ਬਾਈ ਦੀਆਂ ਗੱਲਾਂ ਅੱਜ ਚੇਤੇ ਆਉਂਦੀਆਂ ਨੇ ਲੋਕਾਂ ਨੂੰ, ਉਦੋਂ ਗਦਾਰ ਕਹਿੰਦੇ ਸੀ।
ਉਹਦਾ ਸਮੇਂ ਤੋਂ ਬਾਅਦ ਯਾਦ ਕਰਦੇ ਆ, ਤਾਂ ਬੰਦਾ ਮਰ ਗਿਆ ਫੇਰ ਇਹ ਯਾਦ ਕਰਦੇ ਹੁੰਦੇ ਆ ਵੀ ਯਾਰ ਬੰਦਾ ਚੰਗਾ ਸੀ।
ਵਾਸੀਆਂ ਮਨਾਉਣ ਜੋਗੇ ਰਹਿ ਗਏ। ਵਾਸੀਆਂ ਮਨਾ ਲਓ।
ਪਹਿਲਾਂ ਤਾਂ ਇਹ ਹੁਣ ਜਦੋਂ ਮੈਂ ਤੁਹਾਡਾ ਪਿੰਡ ਛੱਡੂੰਗਾ, ਮੇਰੇ ਬਾਰੇ 20 ਗੱਲਾਂ ਕਰਨਗੇ, ਯਾਰ ਇਹਨੇ ਕਦੇ ਇੱਧਰੋਂ ਐਮਐਲਏ ਤਾਂ ਨਹੀਂ ਖੜਾ ਹੋਣਾ ਯਾਰ, ਇਹ ਸਰਕਾਰ ਦਾ ਛੱਡਿਆ ਲੱਗਦਾ, ਇਹਨੂੰ ਪੈਸੇ ਬਣਦੇ ਆ ਕਿਸੇ ਪਾਸਿਓਂ। ਮੈਂ ਕਿਹਾ ਲੱਖਾ ਮਾੜਾ, ਲੱਖਾ ਚੰਗਾ, ਲੱਖਾ ਗੈਂਗਸਟਰ, ਲੱਖਾ ਜੋ ਮਰਜ਼ੀ ਹੈ, 1000 ਗਾਲ ਕੱਢ ਦਿਓ ਲੱਖੇ ਨੂੰ, 2000 ਕੱਢ ਦਿਓ, ਲੱਖੇ ਦੀ ਕਹੀ ਹੋਈ ਗੱਲ ਯਾਦ ਰੱਖਿਓ, ਭੁੱਲ ਜਾਓ ਲੱਖਾ ਪਿੰਡ ਆਇਆ ਸੀ। ਇਹ ਮਸਲਾ ਇੱਕ ਸ਼ਹਿਰੀ ਦਾ ਜਾਂ ਪੇਂਡੂ ਦਾ ਨਹੀਂ ਹੈ, ਕਿਸਾਨ ਦਾ ਮਸਲਾ ਨਹੀਂ ਹੈਗਾ। ਹੁਣ ਜਿਹੜੇ ਕਿਸੇ ਮਜ਼ਦੂਰ ਨੂੰ ਲੱਗਦਾ ਵੀ ਮੈਂ ਤਾਂ ਯਾਰ ਦਿਹਾੜੀ ਕਰਨੀ ਆ, ਚਾਹੇ ਮੈਂ ਕਿਸੇ ਜ਼ਿਮੀਂਦਾਰ ਦੇ ਖੇਤ 'ਚ ਕਰਾਂ, ਚਾਹੇ ਮੈਂ ਕੰਪਨੀ ਦੇ ਖੇਤ 'ਚ ਕਰਾਂ, ਮੈਨੂੰ ਕੀ ਹੈ। ਆ ਜਿੰਨੇ ਵੀ ਆ ਯੂਰਪ ਹੈ, ਕੈਨੇਡਾ, ਅਮਰੀਕਾ, ਲੱਖਾਂ ਏਕੜ ਦੇ ਫਾਰਮ ਬਣੇ ਆ ਵੱਡੀਆਂ ਵੱਡੀਆਂ ਕੰਪਨੀਆਂ ਦੇ, ਉੱਥੇ ਬੰਦੇ ਨਹੀਂ ਕੰਮ ਕਰਦੇ ਬਾਈ, ਮਸ਼ੀਨਾਂ ਕੰਮ ਕਰਦੇ, ਲੋਹੇ ਦੇ ਬੰਦੇ ਕੰਮ ਕਰਦੇ, ਲੋਹੇ ਦੇ ਰੋਬੋਟ ਜਿਹੜੇ ਬਣ ਗਏ। 1% ਕਿਸਾਨ ਕੋਲੇ ਜ਼ਮੀਨ ਹੈ ਆ ਕੈਨੇਡਾ, ਅਮਰੀਕਾ, ਯੂਰਪ ਦੇ ਵਿੱਚ। ਦੁਨੀਆ ਦੀ 70% ਧਰਤੀ ਉਪਜਾਊ ਦੁਨੀਆ ਦੇ 12 ਬੰਦਿਆਂ ਕੋਲੇ ਹੈ, 12 ਬੰਦਿਆਂ ਕੋਲ ਸਿਰਫ। ਤੁਹਾਡਾ ਆਹ ਖਿੱਤਾ ਚੜ੍ਹਦਾ ਹੋਵੇ, ਲਹਿੰਦਾ ਹੋਵੇ ਪੰਜਾਬ, ਪੱਛਮੀ ਯੂਪੀ ਦਾ ਏਰੀਆ, ਹਰਿਆਣਾ, ਰਾਜਸਥਾਨ ਦਾ ਕੁਛ ਏਰੀਆ, ਇਹ ਸਾਰਾ ਉਪਜਾਊ ਖਿੱਤਾ ਜਿਹੜਾ 100 ਤੋਂ 150 ਮਣ ਦਾਣੇ ਪੈਦਾ ਕਰਦਾ। ਸਾਰੀ ਦੁਨੀਆ ਦੀ ਅੱਖ ਇੱਥੇ ਹੈ। ਪੈਸੇ ਦੀ ਤੁਸੀਂ ਗੱਲ ਕਰਦੇ ਆ, ਇਹਦਾ ਇੱਥੋਂ ਤੱਕ ਵੀ ਆ ਕੇ ਕਹਿ ਦੇਣਗੇ ਵੀ ਆਪਣਾ ਕਿੱਲੇ ਮਿੱਟੀ ਦੇ ਵਿੱਚੋਂ ਫੁੱਟ ਫੁੱਟ ਥਾਂ ਪੱਟ ਲਓ, ਮਿੱਟੀ ਜੋਖ ਲਓ, ਤੋਲ ਲਓ, ਬਰਾਬਰ ਪੈਸੇ ਤੋਲ ਦਿੰਦੇ ਆ। ਸੋ ਇਸ ਕਰਕੇ ਜਿਹੜੇ ਸਾਡੇ ਕੋਈ ਆਪਣੇ ਦੁਕਾਨਦਾਰ ਭਰਾ ਨੇ, ਕੋਈ ਪਰਚੂਨ ਦਾ ਸਮਾਨ ਵੇਚਦੇ ਆ, ਮੇਰੇ ਮਿੱਤਰ ਨੇ ਕਈ ਬਾਣੀਆਂ ਸੇਠਾਂ ਦੇ ਮੁੰਡੇ, ਰਾਮਪੁਰਾ ਸ਼ਹਿਰ ਆ ਮੇਰਾ, ਬਠਿੰਡਾ ਜ਼ਿਲ੍ਹਾ, ਮੈਂ ਬਹਿ ਜਾਂਦਾ ਉਹਨਾਂ ਕੋਲ ਜਾ ਕੇ, ਬਾਜ਼ਾਰ ਖਤਮ ਹੋ ਗਏ ਬਾਈ, ਛੋਟਾ ਦੁਕਾਨਦਾਰ ਖਤਮ ਹੋ ਗਿਆ। ਕਿਉਂ ਹੋ ਗਿਆ? ਆ ਵੱਡੇ ਵੱਡੇ ਮਾਲ ਖੁੱਲ੍ਹ ਗਏ। ਆ ਤੁਹਾਡੇ ਨਹੀਂ ਖੁੱਲਿਆ ਬੇ ਮਾਲ, MBD ਮਾਲ, ਡੀ ਮਾਰਟ? ਇਹਦਾ ਨੁਕਸਾਨ ਕਿਹਨੂੰ ਹੋਇਆ? ਛੋਟੇ ਦੁਕਾਨਦਾਰ ਨੂੰ। ਆਨਲਾਈਨ ਸਮਾਨ ਘਰਾਂ ਚ ਆਉਣ ਲੱਗ ਗਿਆ, ਨੁਕਸਾਨ ਕਿਹਨੂੰ ਹੋਇਆ? ਦੁਕਾਨਦਾਰ ਨੂੰ, ਛੋਟੇ ਨੂੰ। ਤੁਹਾਡੇ ਆ ਜਿਹੜਾ ਚੌੜਾ ਬਾਜ਼ਾਰ ਆ, ਘੰਟਾ ਘਰ ਆ, ਕਿੰਨੇ ਦੁਕਾਨਦਾਰ ਖਤਮ ਹੋ ਜਾਣਗੇ ਉੱਥੋਂ?
20 ਦੇ ਵਿੱਚ ਕਿਸਾਨੀ ਮੋਰਚੇ ਵੇਲੇ ਅਸੀਂ ਬਠਿੰਡੇ ਰਿਲਾਇੰਸ ਮਾਰਕੀਟ ਰੋਕ ਲਈ। 60 ਲੱਖ ਰੁਪਇਆ ਇੱਕ ਦਿਨ ਦੀ ਸੇਲ ਸੀ, ਉਹ ਸੂਈ ਤੋਂ ਲੈ ਕੇ ਜਹਾਜ਼ ਤੱਕ ਵੀ ਮਿਲਦਾ ਸੀ ਉੱਥੇ। ਅਸੀਂ ਬਾਗੇ, ਮੈਂ ਧੋਬੀ ਬਾਜ਼ਾਰ 'ਚ ਵਗ ਗਿਆ ਬਠਿੰਡੇ, ਸੇਠ ਇਕੱਠੇ ਕਰ ਲਏ ਬਾਣੀਏ ਆਪਣੇ ਦੁਕਾਨਾਂ ਵਾਲੇ। ਮੈਂ ਕਿਹਾ ਬਾਈ ਜਿੱਦੇ ਦੀ ਇਹ ਮਾਰਕੀਟ ਬੰਦ ਹੋਈ ਆ ਕੋਈ ਫਾਇਦਾ ਹੋਇਆ? ਕਹਿੰਦੇ ਬਾਈ ਪੂਰਾ ਹੀ ਫਾਇਦਾ ਹੋ ਗਿਆ। ਉਹ 60 ਲੱਖ ਰੁਪਇਆ ਕਿੰਨੀਆਂ ਦੁਕਾਨਾਂ ਤੇ ਆਉਣ ਲੱਗ ਗਿਆ ਘੁੰਮ ਕੇ। ਤੇ ਫਿਰ ਮੈਂ ਕਿਹਾ ਇਹਨਾਂ ਦੁਕਾਨਾਂ ਦਾ, ਇਹਨਾਂ ਮਾਰਕੀਟਾਂ ਦਾ ਨੁਕਸਾਨ ਕਿਹਨੂੰ ਹੈ? ਕਹਿੰਦੇ ਸਾਨੂੰ। ਮੈਂ ਫਿਰ ਆਪਾਂ ਆਉਂਦੇ ਕਿਉਂ ਨਹੀਂ? ਕਹਿੰਦੇ ਇਹ ਤਾਂ ਤੁਹਾਡਾ ਹੀ ਕੰਮ ਹੈ। ਸੋ ਮੇਰਾ ਕਹਿਣ ਦਾ ਭਾਵ ਹੈ ਇਹ ਲੜਾਈ ਇਕੱਲੇ ਕਿਸਾਨ ਦੀ ਨਹੀਂ ਹੈਗੀ। ਜਿਹੜਾ ਬੰਦਾ ਰੋਟੀ ਖਾਂਦਾ ਹੈ, ਸਾਹ ਲੈਂਦਾ ਹੈ, ਉਹ ਕਿਸਾਨ ਆ, ਮਜ਼ਦੂਰ ਹੈ, ਪੇਂਡੂ ਹੈ, ਸ਼ਹਿਰੀ ਹੈ, ਦੁਕਾਨਦਾਰ ਹੈ, ਕੋਈ ਛੋਟਾ ਆੜ੍ਹਤੀ ਹੈ, ਕੋਈ ਛੋਟਾ ਵਪਾਰੀ ਹੈ, ਕੋਈ ਮੁਲਾਜ਼ਮ ਹੈ, ਕੋਈ ਸਿੱਖ ਹੈ, ਕੋਈ ਹਿੰਦੂ ਹੈ, ਕੋਈ ਮੁਸਲਮਾਨ ਹੈ, ਜਿਹੜਾ ਵੀ ਹੈ, ਇਹ ਹਰ ਉਸ ਰੋਟੀ ਖਾਣ ਵਾਲੇ ਬੰਦੇ ਦੀ ਲੜਾਈ, ਕਿ ਉਹਦੀ ਰੋਟੀ ਖੋਹੀ ਜਾ ਰਹੀ ਹੈ। ਆਹ ਹੁਣ ਤੁਸੀਂ ਹੋਰ ਦੇਖੋ, ਟਾਈਮ ਘੱਟ ਆ, ਗੱਲਾਂ ਬਹੁਤ ਨੇ, ਪਰ ਮੈਂ ਅੱਗੇ ਕਦੇ ਫੇਰ ਦੁਬਾਰਾ ਸਬੱਬ ਬਣਿਆ ਪ੍ਰਮਾਤਮਾ ਨੇ ਚਾਹਿਆ ਸੁਣਾਵਾਂਗੇ ਤੁਹਾਨੂੰ। ਨਿਊ ਵਰਲਡ ਆਰਡਰ ਦੀਆਂ ਬੜੀਆਂ ਖਤਰਨਾਕ ਨੀਤੀਆਂ ਹਲੇ ਹੋਰ ਆ ਰਹੀਆਂ ਨੇ। ਇਹ ਜਿਹੜੀ ਕਰੰਸੀ ਤੁਹਾਡੀਆਂ ਜੇਬਾਂ 'ਚ ਪੈਸੇ ਨਹੀਂ ਹੈਗੇ, ਆ ਨੋਟ ਕਾਗਜ਼ ਦੇ ਤੇ ਢਾਲੇ, ਇਹ ਬੰਦ ਕਰਨ ਜਾ ਰਹੇ ਆ, ਕਰੰਸੀ ਡਿਜੀਟਲ ਕਰਨ ਜਾ ਰਹੇ ਆ। ਡਿਜੀਟਲ ਕਰੰਸੀ ਹੋ ਗਈ, ਮੋਬਾਈਲਾਂ 'ਚ ਆ ਜਾਣੀ, ਲੈਣ ਦੇਣ ਮੋਬਾਈਲਾਂ 'ਚ ਹੋਣ ਲੱਗ ਜਾਣਾ। ਮੋਬਾਈਲ ਦਾ ਕੰਟਰੋਲ ਕਿਹਦੇ ਕੋਲੇ ਆ? ਉੱਥੋਂ ਬੈਠੇ ਮੋਬਾਈਲ ਦਾ ਕੰਟਰੋਲ ਉਹਨਾਂ ਕੋਲੇ ਬੰਦ ਕਰਤਾ, ਲੈਣ ਦੇਣ ਬੰਦ ਕਰਤਾ, ਕੀ ਕਰੋਗੇ? ਤੁਹਾਡੇ ਦਾ ਹੱਥ ਬੰਨ੍ਹ ਲਏ, ਜ਼ਮੀਨਾਂ ਤੁਹਾਡੀਆਂ ਖੋਹ ਲੈਣਗੇ। ਅੱਗੇ ਸਾਡੇ ਬਾਬੇ ਬਾਜ਼ਾਰ ਜਾਂਦੇ, ਸਾਡੇ ਦਾਦੇ ਪੜਦਾਦੇ ਬਾਜ਼ਾਰ ਚੋਂ ਦੋ ਚੀਜ਼ਾਂ ਲਿਆਉਂਦੇ ਸੀ, ਕਿਹੜੀਆਂ? ਨੂਨ ਦੀ ਥੈਲੀ ਤੇ ਚਾਹ ਪੱਤੀ। ਸੀਖਾਂ ਦੀ ਡੱਬੀ ਵੀ ਨਹੀਂ ਸੀ ਆਪਾਂ ਮੁੱਲ ਲੈਂਦੇ, ਉਹ ਵੀ ਸਾਡੀਆਂ ਬੇਬੇ ਬੈਠੀਆਂ ਉਹਨਾਂ ਨੂੰ ਪਤਾ ਹੋਣਾ। ਇਹ ਹਾਰੇ ਦੇ ਵਿੱਚ ਪਾਥੀ ਦੱਬ ਦਿੰਦੀਆਂ, ਤੜਕੇ ਕੱਢ ਕੇ ਉਹੀ ਅੱਗ ਬਾਲ ਲੈਂਦੀਆਂ। ਕਿਉਂ ਬੇਬੇ? ਆ ਨਵੀਆਂ ਕੁੜੀਆਂ ਬੈਠੀਆਂ ਨੂੰ ਹਾਰੇ ਦੇ ਪਾਥੀ ਦਾ ਨਹੀਂ ਸ਼ਾਇਦ ਪਤਾ ਹੋਣਾ। ਅੱਜ ਕੱਲ ਪਾਥੀ ਨਾ ਭੈਣ ਮੇਰੇ ਕੇ, ਪਾਥੀ 50 ਰੁਪਈਆਂ ਦੀ ਉੱਥੋਂ ਮਿਲਦੀ ਆ ਮਾਲ ਚੋਂ, ਲਿਫਾਫੇ 'ਚ। ਸਿੱਕਰੀਆਂ ਸਾਡੇ ਵਾਲੇ ਪਾਸੇ ਨਰਮਾ ਨੁਰਮਾ ਮਾੜਾ ਮੋਟਾ ਹਾਲੇ ਹੈਗਾ ਪਾ, ਸਿੱਕਰੀਆਂ 500 ਰੁਪਈਏ ਦੀਆਂ ਇੰਨੀਆਂ ਕੁ ਲਿਫਾਫੇ 'ਚ ਪਾ ਕੇ ਵੇਚੀ ਜਾਂਦੇ ਆ। ਉਹ ਸਿੱਕਰੀਆਂ ਲਿਆ ਕੇ ਮਾਲ ਦੇ ਵਿੱਚੋਂ ਲੋਕ ਘਰੇ ਰੱਖ ਲੈਂਦੇ ਆ, ਮੇਜ਼ ਤੇ ਟਿਕਾ ਕੇ ਸ਼ੀਸ਼ੇ ਥੱਲੇ ਲੈ। ਉਹ ਸਾਡੇ ਹਲੇ ਵੀ ਉਧਰ ਕੁੰਨੂ ਕਾਨੂੰ ਸੌਰ ਸੂਰ ਮਿਲ ਜਾਂਦੇ ਆ ਛਟੀਆਂ ਦੇ। ਹੈਂ ਸਵਾਹ ਤੂੜੀ ਸਾਡੀਆਂ ਘਰਾਂ 'ਚ ਪੈਦਾ ਹੋਣ ਵਾਲੀਆਂ ਚੀਜ਼ਾਂ, ਸਾਡੇ ਖੇਤਾਂ 'ਚ ਪੈਦਾ ਹੋਣ ਵਾਲੀਆਂ ਚੀਜ਼ਾਂ ਮੌਲਾਂ 'ਚ ਮਿਲਣ ਲੱਗ ਗਈਆਂ। ਅਸੀਂ ਛੱਡਤੀਆਂ, ਉਹਨਾਂ ਨੇ ਇਹਦੇ ਵਪਾਰ ਸ਼ੁਰੂ ਕਰ ਲਿਆ।
ਕਿਉਂ ਆਪਾਂ ਨਿਰਭਰ ਬਾਜ਼ਾਰ ਤੇ ਹੋ ਗਏ? ਇੰਨੇ ਬੰਦੇ ਬੈਠੇ ਹੋ, ਦੋ ਚਾਰ ਬੰਦੇ ਮਸਾਂ ਹੋਵੋਗੇ ਜਿਹੜੇ ਆਪਦੇ ਖੇਤਾਂ ਦੇ ਵਿੱਚ ਜਾਂ ਆਪਣੇ ਘਰਾਂ 'ਚ ਆਪਣੇ ਜੋਗਰੀ ਸਬਜ਼ੀ ਲਾਉਂਦੇ ਹੋਵੋਗੇ। ਕੋਈ ਹੈਗਾ ਸੂਰਮਾ ਵੀ ਮੇਰੇ ਹੈ? ਜੇ ਸਾਰੇ ਲਾਉਣ ਫੇਰ ਠੀਕ ਹੈ। ਹਾਂ, ਆ ਬੇਬੇ ਖੜੀਆਂ ਤੇ ਉਹਦੀ ਰੋਜ਼ ਵੇ ਭਾਈ ਰੇਹੜੀ ਵਾਲਾ ਦੇ ਕੇ ਜਾਈ 2 ਕਿਲੋ ਕੱਦੂ, ਉਹ ਕੱਦੂ ਭਾਵੇਂ ਟੀਕੇ ਵਾਲਾ, ਪਤਾ ਨਹੀਂ ਕਿਹੜੀ ਰੇਹ ਸਪਰੇਅ ਵਾਲਾ। ਅੱਛਾ, ਦੁੱਧ ਲੈਣ ਲੱਗ ਗਏ ਮੁੱਲ, ਪਸ਼ੂ ਵੇਚ ਹੀ ਦਿੱਤੇ। ਇਹ ਤਾਂ ਜੀ ਤੂੜੀ ਮਹਿੰਗੀ ਪੈਂਦੀ ਹੈ, ਕੱਖ ਮਹਿੰਗੇ ਪੈਂਦੇ ਆ ਜੀ, ਬੰਦਾ ਰੱਖਣਾ ਪਊ ਜੀ, ਇਹ ਤਾਂ ਇੰਨਾ ਖਰਚਾ, ਮੁੱਲ ਆਪਾਂ ਨੂੰ ਜੀ ਆਪਾਂ ਨੂੰ ਸਸਤਾ ਮਿਲ ਜੂ। ਉਹ ਟੀਕੇ ਵਾਲਾ ਦੁੱਧ ਆ ਕਿ ਚਾਰ ਵਾਲਾ ਦੁੱਧ, ਆਪਾਂ ਨੂੰ ਇਹ ਨਹੀਂ ਪਤਾ। ਉਹ ਟੀਕਿਆਂ ਵਾਲੇ ਦੁੱਧ ਪੀ ਕੇ, ਟੀਕਿਆਂ ਵਾਲੇ ਕੱਦੂ ਖਾ ਕੇ ਮਿਲਖਾ ਸਿੰਘ ਨਹੀਂ ਪੈਦਾ ਹੋਣੇ, ਦਾਰਾ ਸਿੰਘ ਨਹੀਂ ਪੈਦਾ ਹੋਣੇ। ਉਹਦਾ ਫਿਰ ਇੱਧਰ ਨੂੰ ਵਗ ਜਾਓ, ਲੁਧਿਆਣੇ ਵਾਲੇ ਪਾਸਿਓਂ ਟੀਕਾ ਭਰਾ ਲਿਆਇਆ ਕਰੋ। ਤੁਹਾਡੇ ਲੁਧਿਆਣੇ 'ਚ ਇਕੱਲਾ ਇੱਕ ਨਹੀਂ, ਦੋ ਨਹੀਂ, 50 ਨਹੀਂ, ਸੈਂਕੜੇ ਸੈਂਟਰ, IVF centre ਹੈ ਜਿੱਥੇ ਟੀਕੇ ਨਾਲ ਜਵਾਕ ਹੋਣ ਲੱਗ ਗਿਆ। ਪੂਰੇ ਪੰਜਾਬ ਦੇ ਹਾਲਾਤ ਇਹ ਬਣ ਗਏ। ਕਿ ਬੰਦੇ ਗੱਲ ਦਾ ਗੁੱਸਾ ਕਰਦੇ ਆ। ਮੈਂ ਕਿਹਾ ਮੈਂ ਝੂਠ ਬੋਲਿਆ? ਜਾ ਕੇ ਦੇਖ ਲਓ। ਮੁੜ ਆਓ ਬਾਈ, ਪਰਤ ਆਓ ਯਾਰ, ਜੜ੍ਹਾਂ ਵੱਲ ਮੁੜ ਆਓ। ਜਾਂ ਮੇਰੇ ਪਿਓ ਵਰਗੇ ਅੱਡ ਹੋ ਗਏ ਨਾ, 17-18 ਸਾਲ ਮੈਂ ਕਾਲਜਾਂ ਕੂਲਜਾਂ 'ਚ ਪੜ੍ਹਦਾ ਸੀ, ਲੜਾਈ ਝਗੜੇ ਵਾਲੇ ਪਾਸੇ ਪੈ ਗਏ, ਪਿੰਡ ਵੜਨ ਦਾ ਮੌਕਾ ਹੀ ਨਹੀਂ ਮਿਲਿਆ, ਘੱਟ ਹੀ ਵੜੇ ਆ। ਹੁਣ ਇੱਧਰਲੇ ਰਾਹਾਂ ਨੂੰ ਪੈ ਗਏ। ਫਿਰ ਵੀ ਮੈਂ 18 ਸਾਲਾਂ ਬਾਅਦ ਖੇਤੀ ਸ਼ੁਰੂ ਕੀਤੀ। ਕਿਉਂ ਕੀਤੀ? ਉਹਦੇ ਦੋ ਕਾਰਨ ਹੈ। ਪਹਿਲਾ ਕਾਰਨ, ਮੈਂ ਖੇਤੀ ਨੂੰ ਕਿੱਤਾ ਨਹੀਂ ਮੰਨਦਾ, ਮੈਂ ਧੰਦਾ ਨਹੀਂ ਮੰਨਦਾ, ਮੈਂ ਵਿਰਾਸਤ ਮੰਨਦਾ ਵੀ ਮੇਰੇ ਪੁਰਖਿਆਂ ਦੀ ਵਿਰਾਸਤ ਹੈ, ਬਾਬੇ ਨਾਨਕ ਦੀ ਵਿਰਾਸਤ ਹੈ, ਜਿਹਨੇ ਕਿਹਾ ਸੀ ਉੱਤਮ ਖੇਤੀ ਮੱਧਮ ਵਪਾਰ ਨਿਖਿੱਧ ਚਾਕਰੀ। ਖੇਤੀ ਕੱਲਾ ਖਾਣ ਦਾ ਕਮਾਉਣ ਦਾ ਸਾਧਨ ਜਰੀਆ ਨਹੀਂ, ਰੱਬ ਨੂੰ ਮਿਲਣ ਦਾ ਵੀ ਇੱਕ ਰਾਹ ਖੇਤੀ ਹੈ। ਬੰਦਾ ਤੜਕੇ ਉੱਠਦਾ, ਪਹਿ ਪਾੜ ਦੀ ਨਾਲ ਪਾਠੀ ਸਿੰਘ ਬੋਲਦਾ, ਬੰਦਾ ਖੇਤਾਂ ਵੱਲ ਜਾਂਦਾ, ਹਰੇਵਾਈ ਮੱਥੇ ਲੱਗਦੀ ਹੈ, ਕੁਦਰਤ ਦੇ ਨਜ਼ਾਰੇ ਬੰਦੇ ਨੂੰ ਦੇਖਣ ਨੂੰ ਮਿਲਦੇ ਆ, ਰੰਗ ਦੇਖਣ ਨੂੰ ਮਿਲਦੇ ਆ। ਪੰਛੀ ਸੰਗੀਤ ਪੈਦਾ ਕਰਦੇ ਆ, ਰਸ ਘੋਲਦੇ ਆ ਕੰਨਾਂ 'ਚ। ਬੰਦਾ ਰੱਬ ਦਾ ਸ਼ੁਕਰਾਨਾ ਕਰਦਾ, ਅਰਦਾਸ ਕਰਦਾ, ਰੱਬ ਨੂੰ ਯਾਦ ਕਰਦਾ, ਰੱਬ ਨਾਲ ਜੁੜਨ ਦਾ ਰਾਹ ਇਹ। ਬੰਦਾ ਫਸਲ ਬੀਜ ਦਿੰਦਾ ਖੁੱਲੇ ਅਸਮਾਨ ਦੇ ਥੱਲੇ, 6 ਮਹੀਨੇ ਸਬਰ ਕਰਦਾ, ਗੜੇ ਮਾਰ ਸਕਦੇ ਆ, ਪਾਣੀ ਮਾਰ ਸਕਦਾ, ਸੋਕਾ ਮਾਰ ਸਕਦਾ, ਪਰ ਉਹਦੇ ਕੋਲ ਸਬਰ ਤੇ ਸੰਤੋਖ ਹੁੰਦਾ। gurbani ਕਹਿੰਦੀ ਹੈ ਸਬਰ ਤੇ ਸੰਤੋਖ ਦੀ ਗੱਲ। ਸੋ ਇਸ ਕਰਕੇ ਕਹਿਣਾ, ਮੇਰੇ ਛੋਟੇ ਛੋਟੇ ਜਵਾਕ ਆ ਦੋ, ਮੈਂ ਉਹਨਾਂ ਨੂੰ ਵੀ ਜੋੜਦਾ ਵੀ ਆ ਜਾਓ ਪੁੱਤ, ਆ ਤੰਗਲੀ ਆ, ਕਹੀ ਆ, ਕੁਹਾੜੀ ਆ, ਖੁਰਪਾ। ਪਹਿਲੀ ਗੱਲ ਆ, ਸਾਡੇ ਘਰੇ ਡਾਂਗ ਵੀ ਨਹੀਂ ਮਿਲਦੀ ਅੱਜ ਕੱਲ੍ਹ ਡਾਂਗਾਂ। ਕੋਈ ਸੱਪ ਨਿਕਲਿਆ ਵੇ ਨਾ, ਡਾਂਗ ਭਾਲਣ ਜਾਂਦੇ ਆ ਪਹਿਲਾਂ, ਉਹ ਉਹਨੂੰ ਸੱਪ ਨਿਕਲ ਜਾਂਦਾ। ਅੱਗੇ ਕਿਸੇ ਕੌਲੇ ਨਾਲ ਗੰਡਾਸਾ ਪਿਆ, ਕਿਸੇ ਕੌਲੇ ਨਾਲ ਘੋਹ ਪਈ ਐ, ਕਿਤੇ ਬਰਛਾ ਪਿਆ, ਕਿਤੇ ਡਾਂਗ ਪਈ ਐ। ਘਰਾਂ ਡਾਂਗਾਂ ਵੀ ਹੈ ਨਹੀਂ ਹੁਣ ਤਾਂ। ਤੇ ਜਵਾਕਾਂ ਨੂੰ ਕੀ ਪਤਾ ਹੋਣਾ ਕਹੀਆਂ ਕੁਹਾੜੀਆਂ ਦਾ।
ਸੋ ਜੋੜੋ ਬਾਈ ਆਪਣੇ। 80% Punjabi ਡਿਪਰੈਸ਼ਨ ਦਾ ਸ਼ਿਕਾਰ ਹੈ। ਜਿਹਦੇ ਮਰਜ਼ੀ ਘਰੇ ਵੜ ਜਾਓ, ਫਰਿੱਜ ਦੇ ਜਾਂ ਤਾਂ ਤਾਹਾਂ ਗੋਲੀਆਂ ਲਿਫਾਫਾ ਪਿਆ ਜਾਂ ਵਿੱਚ ਗੋਲੀਆਂ ਪਈਆਂ, ਦਵਾਈਆਂ ਵਾਲੀਆਂ ਸ਼ੀਸ਼ੀਆਂ ਪਈਆਂ। ਇਹ ਡਿਪਰੈਸ਼ਨ ਕਿਉਂ ਹੋ ਗਿਆ ਪਤਾ ਕੀ ਹੈ? ਆ ਜਿੰਨਾ ਮੋਬਾਈਲ ਹੈ, ਬਹੁਤ ਜ਼ਿਆਦਾ ਡਿਪਰੈਸ਼ਨ ਪੈਦਾ ਕਰ ਰਿਹਾ ਹੈ। ਆਹ ਸਾਡੇ ਜਵਾਕ ਬੈਠੇ ਆ, ਬੈਠਾ ਜੂੜੇ ਵਾਲਾ, ਆ ਬੈਠੇ ਆ। ਕੈ ਘੰਟੇ ਦੇਹਨਾ ਹੁੰਦਾ ਹੈ? ਕਿੰਨੇ ਘੰਟੇ? ਥੋੜੇ ਘੰਟੇ। ਤੂੰ ਪੁੱਤ ਓਏ? ਬੇਬੇ ਤੁਸੀਂ ਨਾ ਹੱਸੋ, ਤੁਸੀਂ ਵੀ ਬਹੁਤ ਦੇਖਦੀਆਂ। ਮੈਂ ਕੱਲ ਮੰਡੀ ਕਲਾਂ ਭੋਗ ਤੇ ਵਗ ਗਿਆ ਪਰਸੋਂ, ਮੇਰਾ ਮਿੱਤਰ ਹੈ, ਉਹ ਕਹਿੰਦਾ ਬਾਈ ਮੇਰੀ ਮਾਂ ਨਾ, ਕਹਿੰਦਾ ਜਿਉਂ YouTube ਖੋਲਦੀ ਰਾਤ ਨੂੰ 12-1 ਵੱਜ ਜਾ ਕਰੇ। ਕਹਿੰਦਾ ਮਸਾਂ ਪਾਇਆ ਕਰਕੇ ਵੀ ਸੌਂ ਜਾ ਬੇਬੇ, ਕਮਲੀ ਹੋ ਜਾਏਗੀ। ਕਹਿੰਦਾ ਹਟੀ ਨਹੀਂ, ਹਟੀ ਨਹੀਂ, ਅੱਕ ਕੇ ਅਸੀਂ ਫੋਨ ਲੁਕੋਤਾ, YouTube delete ਮਾਰਤੀ। ਕਹਿੰਦਾ ਹੁਣ 4 ਦਿਨ ਹੋ ਗਏ, ਸਾਰਾ ਪਿੰਡ ਆ ਸਾਰਾ ਘਰ ਚੱਕੀ ਫਿਰਦੀ ਆ ਸਿਰ ਤੇ ਵੀ ਮੇਰਾ ਫੋਨ ਦਿਓ, ਮੇਰੀ YouTube ਚਲਾ ਕੇ ਦਿਓ। ਜਿਵੇਂ ਤੋੜ ਨਹੀਂ ਲੱਗਦੀ, ਤੋੜ ਨਸ਼ੇ ਦੀ ਤੋੜ ਲੱਗਦੀ ਹੈ, ਚਿੱਟੇ ਦੀ ਤੋੜ, ਦਾਰੂ ਵਾਲੇ ਨੂੰ ਦਾਰੂ ਦੀ ਤੋੜ। ਹੁਣ ਕਹਿੰਦੇ ਇੱਥੇ ਵੀ ਕੀੜੇ ਲੜਦੇ ਹੋਣੇ ਪੀਣ ਵਾਲਿਆਂ ਦੇ, ਵੀ ਯਾਰ ਲੰਮੀ ਗਰਾਰੀ ਫਸਾ ਲਈ, ਜਾ ਕੇ ਪੈਗ ਲਾਉਣਾ ਸੀ। ਆਈਂ ਮੋਬਾਈਲ ਦੀ ਤੋੜ ਲੱਗਦੀ ਹੈ, ਬੰਦਾ ਮਿੰਟ ਕੁ ਬਾਅਦ ਜੇਬ ਚੋਂ ਕੱਢਦਾ, ਇੰਜ ਦੇਖ ਲੈਂਦਾ। ਇਹ ਵੀ ਬਾਜੋ, ਜਿਹੜਾ ਜਵਾਕ ਰੋਟੀ ਖਾਂਦਾ ਫੋਨ ਦੇਖਦਾ, ਉਹਨੂੰ ਰੋਟੀ ਨਹੀਂ ਲੱਗਦੀ। ਮੈਂ ਨਹੀਂ ਕਹਿੰਦਾ, ਵੱਡੇ ਵੱਡੇ ਡਾਕਟਰ ਕਹਿ ਰਹੇ ਆ। ਸਾਡੇ ਜਵਾਕਾਂ ਦੇ ਦਿਮਾਗ ਦਾ ਵਿਕਾਸ ਰੁਕ ਰਿਹਾ ਹੈ, ਸਰੀਰ ਦਾ ਵਿਕਾਸ ਰੁਕ ਰਿਹਾ, ਸੋਚ ਮਰ ਰਹੀ ਹੈ। ਬਹੁਤ ਖਤਰਨਾਕ ਬਿਮਾਰੀ ਹੈ ਇਹ ਵੀ। ਸੋ ਕਹੀਆਂ ਹੋਈਆਂ ਗੱਲਾਂ ਤੇ ਅਮਲ ਕਰ ਲਿਓ। 7 ਤਰੀਕ ਨੂੰ ਪਿੰਡ ਜੋਧਾਂ, ਦਾਣਾ ਮੰਡੀ, ਘਰ ਘਰ ਦਾ ਬੱਚਾ, ਨੌਜਵਾਨ, ਬਜ਼ੁਰਗ, ਮਾਵਾਂ, ਭੈਣਾਂ ਵੱਡੀ ਗਿਣਤੀ 'ਚ ਪਹੁੰਚੋ। ਤੁਹਾਡੇ ਨਾਲ ਇਹ ਵਾਅਦਾ ਰਿਹਾ, ਇਹ ਸਰਕਾਰ ਥੁੱਕ ਕੇ ਚੱਟੂਗੀ, ਤੁਸੀਂ ਲੋਕ ਚਟਾਓਗੇ। ਇਹ ਨੋਟੀਫਿਕੇਸ਼ਨ ਰੱਦ ਕਰਾ ਕੇ ਫੇਰ ਆਪਾਂ ਸਾਹ ਲੈਣਾ ਹੈ। ਇੱਥੇ ਨਹੀਂ ਵੀ ਆਪਾਂ ਇੱਥੇ ਹੀ ਖੜਨਾ ਹੈ। ਸੀਐਲਯੂ ਨਾ ਵੀ ਮਿਲੂਗਾ, ਜ਼ਮੀਨਾਂ ਤਾਂ ਨਹੀਂ ਕਿਤੇ ਚੱਕ ਕੇ ਲੈ ਚੱਲੇ, ਤੁਹਾਡੇ ਕੋਲ ਹੀ ਹੈ। ਸੋ ਮੇਰਾ ਵੀਰਾ, ਇਹ ਸਾਰੇ ਮੁੱਦਿਆਂ ਨੂੰ ਗੌਰ ਕਰਿਓ, ਇਕੱਠੇ ਹੋ ਕੇ ਲੜਨ ਦੀ ਲੋੜ ਹੈ। ਧੰਨਵਾਦ ਸਾਰੀ ਸੰਗਤ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।